ਮਾਰਕੀਟ ਕਮੇਟੀ ਗੁਰਦਾਸਪੁਰ ਦੇ ਚੇਅਰਮੈਨ ਸ਼੍ਰੀ ਭਾਰਤ ਭੂਸ਼ਣ ਸ਼ਰਮਾ ਨੇ ਅੱਜ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਦੀ ਯਤਨਾਂ ਸਦਕਾ ਸ਼ਹਿਰ ਵਾਸੀਆਂ ਨੂੰ ਅਨੇਕਾਂ ਨਵੇਂ ਤੋਹਫੇ ਮਿਲਣ ਜਾ ਰਹੇ ਹਨ। ਚੇਅਰਮੈਨ ਸ਼ਰਮਾ ਨੇ ਦੱਸਿਆ ਕਿ ਪੁਰਾਣਾ ਸਿਵਲ ਹਸਪੀਟਲ ਜੋ ਕਿ ਬਿਲਕੁਲ ਬਣ ਕੇ ਤਿਆਰ ਹੈ, ਕੁਝ ਦਿਨਾਂ ਦੇ ਬਾਅਦ ਹੀ ਆਮ ਜਨਤਾ ਦੇ ਲਈ, ਸ਼ਹਿਰ ਵਾਸੀਆਂ ਦੇ ਲਈ ਉਸ ਨੂੰ ਸ਼ੁਰੂ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਚੇਅਰਮੈਨ ਰਮਨ ਬਹਿਲ ਜੀ ਦੀਆਂ ਕੋਸ਼ਿਸ਼ਾਂ ਸਦਕਾ ਚੱਕ ਅਰਾਈਆਂ ਵਿਖੇ 66 ਕੇਵੀ ਸਬ ਸਟੇਸ਼ਨ ਦਾ ਵੀ ਨੀਂਹ ਪੱਥਰ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਰੱਖਣ ਜਾ ਰਹੇ ਹਨ, ਜਿਸ ਦੇ ਨਾਲ ਲਗਭਗ 5 ਕਰੋੜ ਦੇ ਕਰੀਬ ਪੈਸੇ ਖਰਚੇ ਜਾਣਗੇ ਔਰ ਇਸ ਦੇ ਨਾਲ 21 ਪਿੰਡਾਂ ਨੂੰ ਬਹੁਤ ਵੱਡੀ ਰਾਹਤ ਮਿਲਣ ਜਾ ਰਹੀ ਹੈ। ਚੇਅਰਮੈਨ ਭਾਰਤ ਭੂਸ਼ਣ ਨੇ ਕਿਹਾ ਕਿ ਰਮਨ ਬਹਿਲ ਜੀ ਦੀ ਕੋਸ਼ਿਸ਼ਾਂ ਸਦਕਾ ਜਨਤਾ ਦੀ ਹਰੇਕ ਮੁਸ਼ਕਲ ਨੂੰ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਤੋਂ ਜਲਦੀ ਹੱਲ ਕਰਾਂਗੇ।
ਬਹਿਲ ਸਾਹਿਬ ਇਹ ਇੱਥੋਂ ਤੱਕ ਹੀ ਸੀਮਤ ਨਹੀਂ ਹਨ। ਇਹਨਾਂ ਨੇ ਕਮਿਊਨਿਟੀ ਜਿਹੜਾ ਆਪਣਾ ਹਸਪੀਟਲ ਹੈ, ਉਸ ਨੂੰ ਵੀ ਫਿਰ ਦੁਬਾਰਾ ਚਾਲੂ ਕੀਤਾ, ਕਿਉਂਕਿ ਇਹ ਆਮ ਪਬਲਿਕ ਦੀ ਜਿਹੜੀ ਹੈ ਉਹ ਮੰਗ ਸੀਗੀ ਕਿ ਕਿਉਂਕਿ 5-6 ਕਿਲੋਮੀਟਰ ਬਾਹਰ ਚਲਾ ਗਿਆ ਔਰ ਇੱਥੋਂ ਦੀ ਜਿਹੜੀ ਪਬਲਿਕ ਆ ਉਹ ਕਈ ਵਾਰੀ ਬੜੀ ਕਠਿਨਾਈ ਸਹਿਣ ਕਰਦੀ ਹੈ ਇੰਨੀ ਦੂਰ ਜਾਣਾ ਐਮਰਜੈਂਸੀ ਦੇ ਵਿੱਚ। ਉਹ ਵੀ ਬੜੀ ਛੇਤੀ ਜਿਹੜਾ ਹੈ ਉਹਦਾ ਉਦਘਾਟਨ ਹੋ ਰਿਹਾ। ਵੈਸੇ ਤਾਂ ਕੰਪਲੀਟ ਹੈ ਔਰ ਬਹੁਤ ਜਲਦੀ ਜਿਹੜੇ ਡਾਕਟਰ ਸਾਹਿਬਾਨ ਸਪੈਸ਼ਲਿਸਟ ਜਿਹੜੇ ਨੇ ਉਹ ਇੱਥੇ ਡਿਊਟੀ ਤੇ ਤਾਇਨਾਤ ਹੋਣਗੇ। ਇਹਦੇ ਨਾਲ ਹੋਰ ਮੈਂ ਦੱਸਣਾ ਜ਼ਰੂਰੀ ਸਮਝਾਂਗਾ, 20-25 ਪਿੰਡ ਜਿਹੜੇ ਨੇ ਜਿਨ੍ਹਾਂ ਨੂੰ ਬਿਜਲੀ ਦੀ ਬਹੁਤ ਜ਼ਿਆਦਾ ਜਿਹੜੀ ਸੀਗੀ ਇਹ ਦਿੱਕਤ ਆਂਦੀ ਸੀਗੀ, ਹਾਂਜੀ, ਚੱਕ ਅਰਾਈਆਂ ਹੈ, ਉੱਥੇ 66 ਕੇਵੀ ਦਾ ਜਿਹੜਾ ਹੈ ਉਹ ਸਬ ਸਟੇਸ਼ਨ ਜਿਹੜਾ ਉਹ ਵੀ ਜਲਦੀ ਹੀ ਬਣਨ ਜਾ ਰਿਹਾ। ਉਹਦਾ ਵੀ ਸਾਡੇ ਜਿਹੜੇ ਈਟੀਓ ਸਾਹਿਬ ਨੇ ਉਹ ਆਪਣਾ ਓਪਨਿੰਗ ਕਰਨਗੇ। ਸੋ ਬਹੁਤ ਅੱਛੇ ਕੰਮ ਹੋ ਰਹੇ ਨੇ ਔਰ ਕੰਮ ਕਰਾਂਗੇ, ਕਿਉਂਕਿ ਆਮ ਆਦਮੀ ਦੀ ਸਰਕਾਰ ਹੈ ਔਰ ਆਮ ਆਦਮੀ ਵਾਸਤੇ ਹੀ ਅਸੀਂ ਕੰਮ ਕਰਨਾ ਹੈ। ਜੈ ਸ਼੍ਰੀ ਰਾਮ।